ਦੋਸਤੋ ਸਤਿ ਸ਼੍ਰੀ ਅਕਾਲ ਮੈਂ ਸੁਖਿੰਦਰ ਸਿੰਘ ਕੋਲੋਤਾ ਗਰਾਊਂਡ ਰਿਪੋਰਟ ਜਮੀਨੀ ਹਿੱਕਤੋਂ ਇਸ ਵਕਤ ਆਪਾਂ ਦਵਾਰਿਆਂ ਰੋਡ ਤੇ ਸ਼ੇਰਪੰਜਾਬ ਨਗਰ ਚ ਖੜੇ ਆ ਇਹ ਜਿਹੜੀ ਗਲੀ ਆ ਇੱਕ ਪਾਸਾ 26 ਨੂੰ ਲੱਗਦਾ ਇੱਕ ਪਾਸਾ 27 ਨੂੰ ਲੱਗਦਾ 26 ਦੇ ਜਿਹੜੇ ਸਬੰਧਤ ਐਮਸੀ ਆ ਹਰਵਿੰਦਰ ਸਿੰਘ ਆਪਣੇ ਰਿੰਕੂ ਜੀ ਹੈਗੇ ਆ ਤੇ ਜਿਹੜੇ 27 ਦੇ ਸਬੰਧਤ ਐਮਸੀ ਆ ਇਹ ਨਿਰਮਲ ਸਿੰਘ ਹੈਗੇ ਆ ਬਾਕੀ ਲਗਭਗ ਜੋ ਇੱਥੇ ਗਲੀਆਂ ਬਣ ਚੁੱਕੀਆਂ ਆਹੀ ਗਲੀ ਨਾਲ ਵੇਧਕਰਾ ਕੀਤਾ ਗਿਆ ਇਹਨੂੰ ਦਿਖਾ ਦਿਓ ਜਰਾ ਆ ਨਾਲੀਆਂ ਦਾ ਹਾਲ ਵੀ ਦਿਖਾ ਦਿਓ ਗਰਾਊਂਡ ਤੇ ਕੀ ਤੁਸੀਂ ਕਿੰਨਾ ਕਿ ਪਰੇਸ਼ਾਨ ਹੋ ਇਸ ਮਾਮਲੇ ਬਹੁਤ ਪਰੇਸ਼ਾਨ ਹੈ ਜੀ ਮੇਰਾ ਮੁੰਡਾ ਇੱਕ ਹੱਥ ਨਾਲ ਰਸਕਾ ਚਲਾ ਕੇ ਮਸਾਂ ਲੈ ਕੇ ਆਉਂਦਾ ਹੈਗਾ ਹਾਂ ਕਿ antisense ਉਹ ਗੱਲਾਂ ਗਰੀਬ ਲੋਕ ਕਹਿੰਗੇ ਬਿਲਕੁਲ ਖਲਾਫ ਸਾਡੇ ਅੰਦਰ ਜਾਵੜਦੇ ਜਦੋਂ ਸਾਡੇ ਮੀਂਹ ਆ ਜਾਂਦਾ ਤਾਂ ਸਾਡੇ ਨੰਗੜ ਨੂੰ ਥਾਂ ਨਹੀਂ ਨਰਕ ਵਾਹਿਗੁਰੂ ਮਤਲਬ ਉਹ ਕਿ ਇਹ ਗਲੀ ਅਜੜੀ ਨਾਲ ਮੱਕ ਜੀ ਸਾਡੇ ਨਦਵੰਤਰਾਂ ਕੀਤਾ ਸਰਕਾਰ ਨੇ ਵੀ ਸਰਕਾਰ ਤਾਂ ਪਹਿਲਾਂ ਵੀ ਸੀਗੀ ਹੈ ਜੀ ਅਸੀਂ ਕਿਸੇ ਨੂੰ ਜਾਣਦੇ ਸਾਨੂੰ ਕਹਿੰਦੇ ਥੋੜੇ ਕਹਿੰਦੇ ਜੈਟਰੀ ਨਹੀਂ ਥਾਂਦੀ ਤੇ ਬੋਟਾ ਮੌਕੇ ਕਿਹੜਾ ਸਾਡੀਆਂ ਜੈਟਰੀਆਂ ਨਾ ਬਣਦੀ ਬੋਟਾ ਵੇਲੇ ਸਾਡੇ ਕੋਲ ਫਿਰ ਕਸਤ ਹੋਉਂਦੇ ਹੈ ਮੈਂ ਤਾਂ ਉਹ ਮਤਲਬ ਲੜਤੀ ਸਾਡੀ ਜੈਟਰੀ ਨਹੀਂ ਥਾਂਦੀ ਯਾਰ ਗਲੀ ਜੈਂਡਰ ਜੀ ਵੀ ਕਹਣ ਵੀ ਜੈਟਰੀ ਲਿਆਓ ਤੇ ਫਿਰ ਵੋਟ ਪਾਓ ਫਿਰ ਵੋਟ ਪਾਓ ਹੈ ਕੋਈ ਸਾਡੇ ਕੋਈ ਜਮਾਦਾਰ ਨਹੀਂ ਆਉਂਦਾ ਕੋਈ ਕੁਝ ਨਹੀਂ ਇੱਥੇ ਆਉਂਦਾ ਜੀ ਕੋਈ ਸਾਡੇ ਅਰਗਾਨੀ ਦੀ ਵੀ ਹੈ ਪਾਣੀ ਦਾ ਡਰੋਸ ਨਹੀਂ ਆਵੇ ਕੋਈ ਸਾਡੇ ਕੋਈ ਕੁਝ ਨਹੀਂ ਆ ਭਈ ਆ ਵੀ ਲੱਗਿਆ ਪਿਆ ਆ ਦੇਖੋ ਜੀ ਵੀ ਜਰਾ ਮਿਹਨਤ ਕਰੀ ਜਾਂਦਾ ਫਿਰ ਹੁਣ ਕੀ ਕਰ ਗਿਆ ਆਪਦੇ 12 ਚ ਫਿਰ ਸਾਨੂੰ ਇਹ ਕਹਣਗੇ ਜਦੋਂ ਵੀ ਸਾਡਾ ਕੋਈ ਹੁੰਦਾ ਮਾਤਕ ਜਦੋਂ ਵੀ ਅਸੀਂ ਜਾਣੇ ਹ ਕਿਸੇ ਕੋਲ ਕਹਿੰਗੇ ਛੋਟੇ ਥਾਂ ਦਾ ਕਬਜੇ ਦਾ ਥੋੜੀ ਥਾਂ ਦਾ ਨਾ ਜੈਟਰੀ ਹੈ ਨਹੀਂ ਦੱਸੋ ਜੀ ਤੋਂ ਬੋਟਾ ਸਾਥੋਂ ਲੈਣੇ ਕੰਮ ਲੈਣੇ ਉਹਦੇ ਜੈਟਰੀ ਕਿੱਥੇ ਜਾਂਦੀਆਂ ਠੀਕ ਠੀਕ ਹੈ ਭਾਈ ਜੀ ਤੁਸੀਂ ਗੱਲ ਨੂੰ ਸਰਕਾਰ ਜੀ ਭਾਈ ਜੀ ਤੁਸੀਂ ਸਮਝ ਸਕਦੇ ਹੋ ਇਹ ਵੀ ਇਨਸਾਨ ਹੈ ਜਿੱਥੇ ਉਹ ਸਾਰਾ ਮੱਲਾ ਬਣਾਦਾ ਇਹ ਵੀ ਬਣਾ ਚਾਹੀਦਾ ਸੀ ਠੀਕ ਹੈ ਜੀ ਗਰਾਊਂਡ ਰਿਪੋਰਟ ਤੋਂ ਸੁਖਿੰਦਰ ਸਿੰਘ ਖਲੋਤਾ